ਤਨ ਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਦੀ ਬਖਸ਼ਸ ਦਹਰਾਓ ਖਾਲਸਾ ਜੀ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਸਾਚਾ ਗੁਰੂ ਲਾਧੋ ਰੇ ਰਖੜ ਪੁੰਨਿਆ ਦੇ ਜੋੜ ਮੇਲੇ ਤੇ ਇੱਕ ਇਤਿਹਾਸਕ ਬੰਦੀ ਸਿੰਘ ਰਹਾ ਕਰੋ ਕਾਨਫਰੰਸ ਦੇ ਵਿੱਚ ਸ਼ਾਮਲ ਹੋਇਆ ਸਾਰਿਆਂ ਦਾ ਧੰਨਵਾਦ ਜੀਓ ਆਇਆਂ ਨੂੰ ਤੇ ਰਖੜ ਪੁੰਨਿਆਂ ਦੀ ਬਹੁਤ ਬਹੁਤ ਮੁਬਾਰਕਾਂ ਆਪ ਸਾਰਿਆਂ ਨੂੰ ਗੱਲ ਚੱਲਦੀ ਆ 2027 ਦੇ ਵਿੱਚ ਪੰਜਾਬ ਦਾ ਜਿਹੜਾ ਸੀਐਮ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਉਣਾ ਆਪਾਂ ਨੇ ਇਹ ਬਣਨਾ ਤਾਂ ਹੀ ਆ ਜਦੋਂ ਅਸੀਂ ਸਾਰੇ ਇਕੱਤਰ ਹੋ ਕੇ ਚੱਲਾਂਗੇ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ 22 ਦੀਪ ਸਿੱਧੂ ਦੀ ਜਿਹੜੀ ਬਣਾਈ ਹੋਈ ਜਥੇਬੰਦੀ ਬਾਰਸ਼ ਪੰਜਾਬ ਦੇ ਅੱਜ ਸ਼ਰੋਮਣੀ ਅਕਾਲੀ ਦਲ ਬਾਰਸ਼ ਪੰਜਾਬ ਦੇ ਰਾਜਨੀਤਿਕ ਪਾਰਟੀ ਬਣ ਚੁੱਕੀ ਹੈ ਉਹਦੇ ਤਹਿਤ ਇਲੈਕਸ਼ਨਾਂ ਲੜੀਆਂ ਜਾਣੀਆਂ ਨੇ ਮੈਂ ਬਾਪੂ ਜੀ ਹੜਾ ਨੂੰ ਇਸ ਜਥੇਬੰਦੀ ਦੇ ਜਿਹੜੇ ਮੋਢੀ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਨਾ ਮੈਂ ਤਾਂ ਸੁਝਾਅ ਦੇਣਾ ਮੈਨੂੰ ਕਿਸੇ ਟਿਕਟ ਦਾ ਤੁਹਾਡੀ ਦਾ ਲੋੜ ਨਹੀਂ ਹੈਗੀ ਨਾ ਮੈਂ ਐਮਐਲਏ ਬਣਨਾ ਨਾ ਐਮਪੀ ਬਣਨਾ ਸਾਨੂੰ ਲੋੜ ਹੀ ਨਹੀਂ ਹੈ ਅਸੀਂ ਪੰਥ ਦੀ ਸੇਵਾ ਕਰਨੀ ਆ ਪਰ ਜਿਹੜੀਆਂ ਕਮੀਆਂ ਨੇ ਜਿਹੜੇ ਸੁਝਾਅ ਨੇ ਪਾਰਟੀ ਨੂੰ ਜਿਤੇਉਣ ਦੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਅਸੀਂ ਉਹ ਦੱਸਣੇ ਨੇ ਭਾਈ ਜਗਤਾਰ ਸਿੰਘ ਹਵਾਰਾ ਪੰਥ ਦਾ ਜਥੇਦਾਰ ਹੈ ਚਾਹ ਤੋਂ ਪੈਨਾਉ ਦਾ ਨਾਮ ਲਿਆ ਕਰੋ ਜਥੇਦਾਰ ਭਾਈ ਜਗਤਾਰ ਸਿੰਘ ਬਾਰਾ ਤੇਰੀ ਸੋਚ ਤੇ ਸੰਤ ਜਰਨੇਲ ਸਿੰਘ ਖਾਲਸਾ ਤੇਰੀ ਸੋਚ ਤੇ ਅੱਜ ਅਸੀਂ ਉਹਨਾਂ ਦੀ ਸੋਚ ਦੇ ਤੁਰਨਾ ਜਿਨ੍ਹਾਂ ਨੇ ਪੰਜਾਬ ਨੂੰ ਬਚਾਇਆ ਜਿਹੜੇ ਪ੍ਰਾਤਨ ਬੰਦੀ ਸਿੰਘ ਸਾਡੇ ਦਿਲਾਂ ਦੇ ਵਿੱਚ ਬੰਦ ਨੇ ਜਿਹੜੇ ਹੁਣ ਵਰਤਮਾਨ ਦੇ ਵਿੱਚ ਫੜੇ ਹੋਏ ਨੇ ਉਹਨਾਂ ਨੂੰ ਸਾਰਿਆਂ ਰਿਹਾ ਕਰਉਣਾ ਹੈ ਖਾਲਸਾ ਜੀ ਅੱਜ ਮਨ ਦੇ ਵਿੱਚ ਦੁੱਖ ਵੀ ਹੁੰਦਾ ਜਦੋਂ ਕਈ ਸਾਡੇ ਭਾਈ ਇੱਥੇ ਨਹੀਂ ਪਹੁੰਚਦੇ ਜਿਹੜਾ ਦੀਪ ਸਿੱਧੂ ਦਾ ਗਰੁੱਪ ਹੈ ਭਾਈ ਮਨਜੀਤ ਸਿੰਘ ਮਨਦੀਪ ਸਿੱਧੂ ਉਹ ਨਹੀਂ ਆਇਆ ਹੈਗਾ ਉਹ ਕਿੱਧਰ ਚਲੇ ਗਏ ਉਹਨਾਂ ਨੂੰ ਵੀ ਨਾਮ ਰੜਾਵੋ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਇਲੈਕਸ਼ਨ ਹੋਣੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਥੇ ਅਗਲੇ ਸਾਲ ਕਾਨਫਰੰਸ ਹੋਣੀ ਆ 22 ਦੇ ਵਿੱਚ ਉਦੋਂ ਕੀ ਹੋਣਾ ਉਦੋਂ ਫੇਰੇ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਤੁਸੀਂ ਅਨਾਉਂਸ ਖੜਨੇ ਨੇ ਅਸੀਂ ਫਲਾਨਾ ਦਾ ਕੈਂਡੀਡੇਟ ਰਾਮ ਆ ਖੜੂਗਾ ਆ ਇਲੈਕਸ਼ਨ ਲੜੂਗਾ ਜਿਹੜੇ ਕੁਰਬਾਨੀ ਵਾਲੇ ਸਿੰਘ ਨੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਹੈ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਭਾਈ ਅਮਰਪਾਲ ਸਿੰਘ ਵੇਲੇ ਵੀ ਸਰਕਾਰ ਨੇ ਸਾਡੇ ਵਿੱਚ ਪਿੱਠੂ ਜਿਹੜੇ ਸੀ ਉਹ ਵਾਰਤੇ ਸੀਗੇ ਤਾਂ ਹੀ ਅੱਜ ਭਾਈ ਅਮਰਪਾਲ ਸਿੰਘ ਹੁਣੀ ਉੱਥੇ ਬੈਠੇ ਨੇ ਉਹਨਾਂ ਦੀ ਦੇਣ ਆ ਜਿਹੜੇ ਸਰਕਾਰੀ ਨੁਮਾਇੰਦੇ ਸਾਡੇ ਦੇ ਬਣ ਗਏ ਤੇ ਤੇ ਅੱਜ ਵੀ ਸਾਡੇ ਵਿੱਚ ਸਰਕਾਰੀ ਨੁਮਾਇੰਦੇ ਪੜ ਗਏ ਨੇ ਤੁਸੀਂ ਸੁਚੇਤ ਰਹਿਣਾ ਉਹਨਾਂ ਤੋਂ ਜਿਨ੍ਹਾਂ ਨੂੰ ਤੁਸੀਂ ਇਹ ਬਾਗ ਡੋਰ ਇਹ ਪਾਰਸ ਪੰਜਾਬ ਦੇ ਜਥੇਬੰਦੀ ਦੀਆਂ ਸੌਂ ਪਰਿਓ ਨਾ ਉਹਨਾਂ ਵਿੱਚ ਕਈ ਸਰਕਾਰੀਆਂ ਨੇ ਨੌ ਵੀ ਤੁਹਾਨੂੰ ਦੱਸਾਂਗੇ ਬੋਲ ਬੋਲ ਕੇ ਕਿਹੜੇ ਕਿਹੜੇ ਨੇ ਉਹਨਾਂ ਨੂੰ ਪਾਸੇ ਹਟਾਓ ਜਿਹੜੇ ਅਸਲ ਪਾਰਸ ਨੇ ਪੰਜਾਬ ਦੇ ਉਹਨਾਂ ਨੂੰ ਲੈ ਕੇ ਆਉਣਾ ਤੇ ਮੈਂ ਬੇਨਤੀ ਕਰਨਾ ਚਾਹੁੰਨਾ ਹੈ ਪੈਸੇ ਲੈ ਕੇ ਨਾ ਟਿਕਟ ਦੇ ਦਿਓ ਵੀ ਪੈਸੇ ਲੈ ਲੈ ਫਲਾਣੇ ਦੇ ਖਰਚਾ ਕਰਨਾ ਆ ਕੈਂਡੀਡੇਟ ਹੈ ਮੈਂ ਕਹਿਣਾ ਚਾਹੁੰਨਾ 117 ਹਲਕੇ ਨੇ ਤੇ 117 ਹਲਕਿਆਂ ਦੇ ਵਿੱਚ ਉਹਨਾਂ ਨੂੰ ਕਹੋ ਵੀ ਹਰੇਕ ਹਲਕੇ ਦੇ ਵਿੱਚ ਆਪਣਾ ਕੈਂਡੀਡੇਟ ਤੁਸੀਂ ਸਾਨੂੰ ਨੋਅ ਦਿਓ ਨਾਮ ਲਿਖ ਕੇ ਦਿਓ ਜੇ ਇੱਕ ਹਲਕੇ ਦੇ ਵਿੱਚੋਂ 20 ਨਾ ਆਉਂਦੇ ਨੇ 50 ਨਾਮ ਆਉਂਦੇ ਨੇ ਤਾਂ ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਗੁਰੂ ਚਰਣਾ ਦੇ ਵਿੱਚ ਪਰਚੀ ਪਾਵ ਤੇ ਜਿਹੜੀ 50 ਪਾਰਟੀਆਂ ਜਾਂ 100 ਆਈ ਹੋਈ ਹੈ ਉਹਦਾ ਨਾਮ ਕੱਢੋ ਵੀ ਆ ਫਲਾਨਾ ਇਹ ਨਿਕਲਿਆ ਇਹ ਸਾਰਿਆਂ ਨੂੰ ਪ੍ਰਵਾਨ ਹੋਊਗਾ ਐ ਟਿਕਟਾਂ ਦਿਓ ਫੇਰ ਭਗਵੰਤ ਮਾਣ ਨੇ 92 ਸਥੇ ਨੇ ਤੁਸੀਂ 117 ਸੀਟਾਂ ਜਿੱਤਿਓਗੇ 117 ਜਿੱਤਾਂਗੇ ਬੋਲੇ ਈਸਾ ਜਿਹੜੇ ਸਾਡੇ ਵੀਰ ਗਿੱਲੇ ਛਕਵੇ ਕਰਕੇ ਮੰਦੀਪ ਸਿੱਧੂ ਹੋਣੀ ਹੋਰ ਜਿਹੜੇ ਦੂਰ ਜਾ ਗਏ ਨੇ ਸਾਥ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਸੀ ਅਸੀਂ ਮੋਟ ਬਣਨਾ ਪੰਜਾਬ ਦਾ ਇੱਥੇ ਖਾਲਸਾ ਰਾਜ ਜਿਹੜੇ ਕਹਿੰਦੇ ਨੇ ਵੀ ਖਾਲਸਾ ਰਾਜ ਦੇਖਿਆ ਨਹੀਂ ਹੁਣ ਦੇਖ ਲਿਓ ਸਤਾਹੀ ਦੇ ਵਿੱਚ ਜਦੋਂ ਭਾਈ ਅਮਰਤਪਾਲ ਸਿੰਘ ਸੀਐਮ ਬਣ ਗਿਆ ਫੇਰ ਖਾਲਸਾ ਰਾਜ ਹੋਣਾ ਬੰਦੀ ਸਿੰਘ ਰਿਹਾ ਹੋਣਗੇ ਅਸੀਂ ਤਾਂ ਤੁਹਾਨੂੰ ਸੁਝਾ ਦੇਣੇ ਨੇ ਗੁਰਮਖੋ ਇਹ ਬਾਅਦਸ ਪੰਜਾਬ ਦੇ ਜਥੇਬੰਦੀ ਭਾਈ ਦੀਪ ਸੁੱਧੂ ਦੀ ਤਿਆਰ ਕੀਤੀ ਹੋਈ ਹੈ ਅੱਜ ਇੱਕ ਹੋਰ ਮੇਰੇ ਮਨ ਨੂੰ ਬਹੁਤ ਛੱਟ ਲੱਗੀ ਇੱਕ ਸਪਲੀਮੈਂਟ ਸਪਿਆ ਹੋਇਆ ਅਖਬਾਰ ਦੇ ਵਿੱਚ ਉਹਦੇ ਵਿੱਚ ਦੀਪ ਸੁੱਧੂ ਦੀ ਫੋਟੋ ਹੈ ਨਹੀਂ ਉਹਦੇ ਵਿੱਚ ਸੰਤ ਜਨੈਲ ਸਿੰਘ ਖਾਲਸਾ ਪਿੰਡ ਰਾਣੇ ਦੀ ਫੋਟੋ ਹੈ ਜੀ ਉਹਦੇ ਵਿੱਚ ਪਾਈ ਜਗਤਾਰ ਸਿੰਘ ਹਵਾਰੇ ਦੀ ਫੋਟੋ ਹੈ ਨਹੀਂ ਓਏ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ ਇਹ ਤੁਹਾਡਾ ਫਰਜ਼ ਜੇ ਅਸੀਂ ਸ਼ਹੀਦਾਂ ਨੂੰ ਭੁੱਲ ਗਏ ਸਾਡੇ ਵੱਡੇ-ਵਡਿਆ ਨੂੰ ਭੁੱਲ ਗਏ ਫਿਰ ਕਿਵੇਂ ਕਾਮਯਾਬ ਹੋਵਾਂਗੇ ਅਸੀਂ ਭਾਈ ਅਮਰਜਪਾਲ ਸਿੰਘ ਨੂੰ ਸੀਐਮ ਦੇਖਣਾ ਚਾਹੁੰਦੇ ਆ 2027 ਦੇ ਵਿੱਚ ਅਵਸ ਬਣੂਗਾ ਭਾਈ ਦੀਪ ਸਿੱਧੂ ਦੇ ਇਹ ਬੋਲ ਨੇ ਉੱਟਣ ਵਾਲੇ ਨੂੰ ਜਿਹੜਾ ਅਸਮਾਨ ਸਾਹੀ ਦਾ ਭੱਜਣ ਵਾਲੇ ਨੂੰ ਧਰਤੀ ਸਾਨੂੰ ਖਾਲਸਾ ਜੀ ਦੋਨੇ ਚਾਹੀਦੇ ਨੇ 2027 ਦੇ ਵਿੱਚ ਦੋਨੇ ਲੈ ਕੇ ਹਟਾਂਗੇ ਬਾਲਾਈ ਸੋਨ ਹਾ ਜੇ ਕੋਈ ਤੁਹਾਤੋਂ ਕਾਬੂ ਨਹੀਂ ਨਾ ਆਉਂਦਾ ਭੱਜਦੇ ਨੇ ਜਿਹੜੇ ਪ੍ਰਾਤਨ ਜਿਹੜੇ ਸਾਡੇ ਬੰਦੇ ਨੇ ਸਾਨੂੰ ਬੁਲਾ ਲਿਆ ਕਰੋ ਮੀਟਿੰਗ ਦੇ ਵਿੱਚ ਅਸੀਂ ਹਾਜ਼ਰ ਹੋ ਜਾਇਆ ਕਰਾਂਗੇ ਅਸੀਂ ਹੱਥ ਜੋੜਨਾਗੇ ਉਹਨਾਂ ਅੱਗੇ ਆਓ ਰਲ ਕੇ ਏਕਤਾ ਦੇ ਵਿੱਚ ਰਹਿ ਕੇ ਆਪਾਂ ਨੇ ਇਲੈਕਸ਼ਨ ਲੜਨੀ ਹੈ ਇਹ ਖਾਲਾ ਜੀ ਦਾ ਬੜਾ ਨਹੀਂ 70 ਸਾਲਾਂ ਤੋਂ ਜਿਹੜੇ ਆਪਦੇ ਆਪ ਨੂੰ ਅਕਾਲੀ ਕਹਿੰਦੇ ਰਹੇ ਨੇ ਜਿਹੜੇ ਪੰਜਾਬ ਦੇ ਰਾਖੇ ਬਣਦੇ ਰਹੇ ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਕੋਈ ਮਾੜੀ-ਮੋਟੀ ਗੱਲ ਨਹੀਂ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਤਹਈਆ ਇਲੈਕਸ਼ਨ ਲੜਨੀ ਪੈਣੀ ਹੈ ਤੇ ਜਿਹੜੇ ਆਪਦੇ ਆਪ ਨੂੰ ਅਕਾਲੀ ਕਹਿੰਦੇ ਨੇ ਬਾਦਲ ਵਰਗੇ ਸੁੱਖੀ ਗੱਪੇ ਵਰਗੇ ਆ ਸੁੱਖਾ ਗੱਪੀਆਂ ਨਾ ਇਹ ਕਹਿੰਦਾ ਮੈਂ ਹੀ ਆ ਪੰਜਾਬ ਦਾ ਬਾਰਿਸ਼ ਮੈਂ ਹੀ ਆ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਮੈਂ ਪੁੱਛਣਾ ਚਾਹੁੰਨਾ ਵੀ মিডিਆ ਨੂੰ ਕਹਣਾ ਚਾਹੁੰਨਾ ਪੁੱਛਿਓ ਵੀ ਸੁਖਿਆ ਗੱਪੀਆ ਤੂੰ ਉਹ ਦਿਨ ਅਕਾਲ ਤਖਤ ਸਾਹਿਬ ਦੇ ਦੋ ਤਰੀਕ ਨੂੰ ਗੱਪ ਮਾਰਦਾ ਸੀ ਕਿ ਜਾਂ ਹੁਣ ਮਾਰਦਾ ਤੂੰ ਦੋ ਤਰੀਕ ਨੂੰ ਸੱਚ ਬੋਲਿਆ ਸੀ ਜਾਂ ਹੁਣ ਸੱਚ ਬੋਲਿਆ ਆਹੀ ਗੱਲਾਂ ਪੁੱਛ ਲਿਓ ਨਿਰਣਾ ਹੋ ਜਾਊਗਾ ਇਸ ਕਰਕੇ ਖਾਲਸਾ ਜੀ ਜਿਹੜੀ ਕਾਂਗਰਸ ਹੈ ਉਹਨਾਂ ਨੇ ਵੀ ਸਾਨੂੰ ਮਾਰਿਆ ਅਕਾਲ ਤਖਤ ਸਾਹਿਬ ਦਾ ਟੁਆਇਆ ਤੇ ਜਿਹੜੇ ਆਪ ਵਾਲੇ ਦੰਦ ਨਾ ਵਧਾਉਂਦੇ ਫਿਰਦੇ ਨੇ ਇਹਨਾਂ ਦੀ ਇੱਕ ਵੀ ਸੀਟ ਨਹੀਂ ਆਉਣੀ ਹੁਣ ਉਣਾ ਆਉਣਾ ਬਾਰਸ਼ ਪੰਜਾਬ ਦਾ ਜਿਹੜਾ ਜੂਥ ਖੜਾ ਹੈ ਆ ਜਿਹੜਾ ਠਾਠਾ ਮਾਰਦਾ ਅਸਲ ਖਾਲਸਾ ਪੰਥ ਹੈ ਰਾਜ ਕਰੇਗਾ ਖਾਲਸਾ ਆ ਕੀ ਰਹੇ ਨਾ ਕੋਏ ਖਵਾਰ ਹੋਏ ਸਾਂ ਮਿਲenge ਬਚੇ ਸਰਨ ਜੋ ਹੋਏ ਜਿਹੜਾ ਇਹ ਸਰਨ ਦੇ ਵਿੱਚ ਆਉ ਖਾਲਸਾ ਪੰਥ ਦੀ ਉਹੀ ਬਚੂਗਾ ਨਹੀਂ ਸਭ ਕਿਲੇ ਟਾਇਟਰੀ ਹੋ ਜਾਣਗੇ ਆਓ ਖਾਲਸਾ ਜੀ ਆਪਾਂ ਨੇ ਪਾਈ ਅਮਰਤਪਾਲ ਸਿੰਘ ਹੋਂ ਦਾ ਸਾਧਣਾ ਐ ਐਮਪੀ ਭਾਈ ਸਰਬਜੀਤ ਸਿੰਘ ਮਲੋਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਬਾਪੂ ਜੀ ਨੂੰ ਬਰਨ ਬੇਨਤੀ ਕਰਨਾ ਚਾਹੁੰਦਾ ਹੈ ਜਿਹੜੇ ਸਾਡੇ ਵੀਰ ਪੁਰਾਣੇ ਟਕਸਾਲੀ ਨੇ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਤੁਰੋ ਜੇ ਕੋਈ ਗਿੱਲਾ ਸ਼ਿਵਕਵਾ ਹੈਗਾ ਬੈਠ ਲੋ ਅਸੀਂ ਵੀ ਤੁਹਾਡੇ ਨਾਲ ਬੈਠਣ ਨੂੰ ਤਿਆਰ ਆ ਅਸੀਂ ਤੁਹਾਡੇ ਵਿੱਚ ਸ਼ਾਮਲ ਹੋ ਜਾਾਂਗੇ ਮੈਂ ਪਹਿਲਾਂ ਹੀ ਫੇਰ ਕਿਹੜਾ ਚੋਣਾ ਤੋਣਾ ਮੈਨੂੰ ਕੋਈ ਟਿਕਟ ਦਾ ਲਾਲਚ ਨਹੀਂ ਹੈ ਮੈਂ ਐਮਐਲ ਨਹੀਂ ਬਣਨਾ ਅਸੀਂ ਪੰਥ ਦੀ ਸੇਵਾ ਕਰਨੀ ਹੈ ਜਿਹੜਾ ਕੋਈ ਟੇਡਾ ਟੂਡਾ ਇੱਧਰ ਚੱਲੂਗਾ ਨਾ ਫਿਰ ਉਹਨੂੰ ਸਿੱਧਾ ਕਰਨ ਵੀ ਅਸੀਂ ਜਾਣਦੇ ਆ ਇਹ ਖਾਲਸਾ ਪੰਥ ਅਸੀਂ ਤਾਂ ਤੁਹਾਨੂੰ ਆਰਾ ਨਾਲ ਤੋਰਾਂਗੇ ਆਰਾ ਨਾਲ ਕੱਲ ਨੂੰ ਇਹ ਨਾ ਕਹਿ ਦੇਵੀਂ ਸਾਨੂੰ ਇੱਕ ਹੀ ਜਾਂਦਾ ਬਾਬਾ ਅਸੀਂ ਸੱਚ ਬੋਲਣਾ ਸੱਚ ਦੇ ਪੁਜਾਰੀ ਆ ਜਿਹੜਾ ਕੋਈ ਮੜਿਆ ਥੜਕਿਆ ਉਹਨੂੰ ਫਿਰ ਫਲੀ ਤੇ ਵੀ ਲਿਆਉਣਾ ਜਾਣਦੇ ਆ ਇਹ ਕਿਸੇ ਦੇ ਪਿਓ ਦੀ ਪਾਰਟੀ ਨਹੀਂ ਇਹ ਪੰਥ ਦੀ ਪੰਜਾਬ ਦੀ ਪਾਰਟੀ ਆ ਬਾਰਸ਼ ਪੰਜਾਬ ਦੇ ਤੇ ਦੀਪ ਸਿੱਧੂ ਨੇ ਇਹ ਵੀ ਕਿਹਾ ਸੀ ਕੋਈ ਗੱਲ ਅੱਜ ਤੱਕ ਉਹਦੀ ਕਾਲੀ ਨਹੀਂ ਕਹੀ ਕਿ 2027 ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ ਤੇ ਸਾਡੀ ਸਰਕਾਰ ਬਣੂਗੀ ਉਹ ਤੁਹਾਡੇ ਸਾਹਮਣੇ ਆ ਹੁਣ ਜੋ ਚਾਂਸ ਜੋ ਬਣਦੇ ਜਾਂਦੇ ਨੇ ਸਾਰਾ ਕੁਝ ਹੋਊਗਾ ਗੁਰੂ ਭਲਾ ਕਰੇ ਛਰਤੇ ਮਿਹਰ ਪਰੇ ਹੱਥ ਰੱਖੇ 27 ਜਿਹੜਾ 27 ਦਾ ਇਲੈਕਸ਼ਨ ਹੈ 27 ਆ ਉਹ ਦੂਰ ਨਹੀਂ ਹੈਗਾ ਸਾਰੇ ਬੰਦੀ ਸਿੰਘ ਅਸੀਂ ਰਿਹਾ ਕਰਾਉਣੇ ਨੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਜਿੰਦਾਬਾਦ ਉਹ ਬੋਲੋ ਭੁੱਲ ਗਏ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਸ਼ੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵਾਰਿਸ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੇ ਵਾਰਿਸਾਂ ਸਾਨੂੰ ਸਤਗੁਰਾਂ ਨੇ ਸਿੰਘ ਸਜਾਇਆ ਹੈ ਖਾਲਸਾ ਸਜਾਇਆ ਹੈ ਤੇ ਅਸੀਂ ਸੱਚ ਦੇ ਰਾਹੇ ਪਾਂਦੀਆਂ ਤੇ ਸੱਚ ਦੇ ਨਾਲ ਖੜੇ ਆ ਜਦੋਂ ਕੋਈ ਡੋਲਣ ਲੱਗਿਆ ਭੱਜਣ ਲੱਗਿਆ ਗੁਰੂ ਦਾ ਆਸਰਾ ਲੈ ਲਿਆ ਕਰੋ ਪੁੱਲਾਂ ਚੁਕਾਂ ਦੀ ਖੇਮਾ ਬਹੁਤ ਕੋਸਾ ਬੋਲਣ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਤੁਹਾਡੇ ਨਾਲ ਖੜੇ ਆ ਹਮੇਸ਼ਾ ਜਿਹੜਾ ਕੋਈ ਪੰਜਾਬ ਦੀ ਪੰਥ ਦੀ ਗੱਲ ਕਰਦਾ ਅਸੀਂ ਉਹਦੇ ਨਾਲ ਖੜੇ ਆ ਡੋਲਿਓ ਨਾ ਡਰਿਓ ਨਾ ਸਰਕਾਰਾਂ ਨੇ ਆਉਂਦੀਆਂ ਜਾਂਦੀਆਂ ਨੇ ਨਾ ਪਰ 25 ਦੇ ਵਿੱਚ ਸਾਡੀ ਖਾਲਸਾ ਪੰਥ ਦੀ ਸਰਕਾਰ ਬਣਨੀ ਆ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ